ਸੂਬੇਦਾਰ ਨੇ ਇਹ ਗੱਲ ਕਹੀ ਕਿ ਇੱਕ ਨੂੰ ਮੈਂ ਕਹਿੰਦਾ ਹਾਂ, ਸੂਬੇਦਾਰ ਕਹਿੰਦਾ ਸਿਪਾਹੀ ਨੂੰ ਵੀ ਆ ਤੇ ਆਉਂਦਾ ਆ, ਕਹਿੰਦਾ ਜਾ, ਸੂਬੇਦਾਰ ਕਹਿੰਦਾ ਜਾ ਤੇ ਉਹ ਜਾਂਦੇ ਨੇ। ਕਹਿੰਦਾ ਪ੍ਰਭੂ ਯਿਸੂ ਜੀ ਕੀ ਆ, ਮੈਂ ਇੱਕ ਨੂੰ ਕਹਿੰਦਾ ਆ ਤੇ ਉਹ ਆਉਂਦਾ, ਦੂਜੇ ਨੂੰ ਕਹਿੰਦਾ ਜਾ, ਇਸੇ ਤਰ੍ਹਾਂ ਤੂੰ ਵੀ ਹੁਕਮ ਕਰ। ਹਾਂਜੀ।
ਅਤੇ ਆਪਣੇ ਚਾਕਰਾਂ ਨੂੰ ਇਹ ਕਰ ਤਾਂ ਉਹ ਕਰਦਾ ਹੈ।
ਮੈਂ ਕਹਿੰਦਾ ਤੇ ਉਹ ਕਰਦੇ ਨੇ।
ਯਿਸੂ ਨੇ ਇਹ ਸੁਣ ਕੇ ਅਚਰਜ ਮੰਨਿਆ।
ਯਿਸੂ ਨੇ ਸੁਣ ਕੇ ਤੇ ਅਚਰਜ ਮੰਨਿਆ।
ਅਤੇ ਉਹਨਾਂ ਨੂੰ ਜਿਹੜੇ ਮਗਰ ਮਗਰ ਆਉਂਦੇ ਸਨ,
ਯਿਸੂ ਨੇ ਉਹਨਾਂ ਨੂੰ ਜਿਹੜੇ ਮਗਰ ਮਗਰ ਆਉਂਦੇ ਸਨ
ਕਿਹਾ ਕਿ ਮੈਂ ਤੁਹਾਨੂੰ ਸੱਚ ਆਖਦਾ ਹਾਂ,
ਮੈਂ ਤੁਹਾਨੂੰ ਸੱਚ ਸੱਚ ਕਹਿੰਦਾ ਹਾਂ,
ਇਸਰਾਏਲ ਵਿੱਚ ਵੀ ਮੈਂ ਏਡੀ ਨਿਹਚਾ ਨਹੀਂ ਵੇਖੀ।
ਇਸਰਾਏਲ ਦੇ ਵਿੱਚ ਵੀ ਐਡੀ ਵੱਡੀ ਨਿਹਚਾ ਨਹੀਂ ਵੇਖੀ।
ਅਤੇ ਮੈਂ ਤੁਹਾਨੂੰ ਆਖਦਾ ਹਾਂ,
ਮੈਂ ਤੁਹਾਨੂੰ ਇੱਕ ਗੱਲ ਸਾਫ਼-ਸਾਫ਼ ਕਹਿੰਦਾ ਹਾਂ,
ਜੋ ਬਥੇਰੇ ਚੜ੍ਹਦਿਓ ਅਤੇ ਲਹਿੰਦਿਓ ਆਉਣਗੇ,
ਬਥੇਰੇ ਚੜ੍ਹਦਿਓ ਲਹਿੰਦਿਓ ਆਉਣਗੇ
ਅਤੇ ਸਵਰਗ ਦਾ ਰਾਜ ਵਿੱਚ ਇਬਰਾਹਿਮ ਅਤੇ ਇਸਾਕ ਅਤੇ ਯਾਕੂਬ ਨਾਲ ਬੈਠਣਗੇ।
ਸਵਰਗ ਦੇ ਰਾਜ ਵਿੱਚ ਇਬਰਾਹਿਮ, ਇਸਾਕ ਤੇ ਯਾਕੂਬ ਦੇ ਨਾਲ ਬੈਠਣਗੇ।
ਪਰ ਰਾਜ ਦੇ ਪੁੱਤਰ ਬਾਹਰ ਦੇ ਅੰਧਘੋਰ ਵਿੱਚ ਕੱਢੇ ਜਾਣਗੇ।
ਪਰ ਜਿਹੜੇ ਦੁਸ਼ਟ ਆ ਲੋਕ ਹੋਣਗੇ ਉਹ ਬਾਹਰ ਦੇ ਅੰਧਘੋਰ ਵਿੱਚ ਸੁੱਟੇ ਜਾਣਗੇ। ਇਸ ਕਰਕੇ ਗੌਰ ਕਰੀਏ, ਚੜ੍ਹਦਿਓ ਤੇ ਲਹਿੰਦੇ ਆਉਣਗੇ ਔਰ ਇਹੋ ਜਿਹੇ ਲੋਕ ਆਉਣਗੇ ਜਿਹੜੇ ਵਿਸ਼ਵਾਸ ਵਾਲੇ ਆਉਣਗੇ, ਨਿਹਚਾ ਵਾਲੇ ਆਉਣਗੇ ਤੇ ਉਹ ਸਵਰਗ ਦੇ ਰਾਜ ਦੇ ਵਿੱਚ ਇਬਰਾਹਿਮ, ਇਸਾਕ, ਯਾਕੂਬ ਦੇ ਨਾਲ ਬੈਠਣਗੇ। ਬੋਲੇ ਹਾਲੇਲੂਇਆ। ਇਸ ਸੰਸਾਰ ਦੇ ਉੱਤੇ ਜਿਹੜੇ ਲੋਕ ਵਿਸ਼ਵਾਸ ਕਰਨਗੇ ਪ੍ਰਭੂ ਯਿਸੂ ਦੇ ਉੱਤੇ, ਜਿਨ੍ਹਾਂ ਦੇ ਕੋਲ ਭਰੋਸਾ ਹੋਵੇਗਾ, ਜਿਨ੍ਹਾਂ ਦੇ ਕੋਲ ਨਿਹਚਾ ਹੋਵੇਗੀ ਪ੍ਰਭੂ ਦੇ ਉੱਤੇ, ਖੁਦਾਵੰਦ ਯਿਸੂ ਦੇ ਉੱਤੇ, ਅੱਜ ਵਿਸ਼ਵਾਸ ਕਰੀਏ ਪ੍ਰਭੂ ਯਿਸੂ ਦੇ ਉੱਤੇ। ਵਿਸ਼ਵਾਸ ਜਦੋਂ ਸਾਡਾ ਹੋਵੇਗਾ, ਨਿਹਚਾ ਹੋਵੇਗੀ, ਈਮਾਨ ਹੋਵੇਗਾ, ਤੇ ਉਹਦੇ ਵਿੱਚ ਆਪਾਂ ਨੂੰ ਤਗੜੇ ਹੋਣਾ ਚਾਹੀਦਾ। ਈਮਾਨ ਵਿੱਚ ਤਗੜੇ ਹੋ ਕੇ ਹਰ ਦੁੱਖ ਨੂੰ ਸਹਿ ਕੇ, ਹਰ ਕਸ਼ਟ ਨੂੰ ਸਹਿ ਕੇ ਕੀ ਕਰੀਏ? ਜਦੋਂ ਹਰ ਕਸ਼ਟ ਨੂੰ ਸਹਿ ਕੇ, ਦੁੱਖ ਨੂੰ ਸਹਿ ਕੇ ਅੱਗੇ ਵਧਾਂਗੇ ਤੇ ਕੀ ਹੋਵੇਗਾ? ਉਹ ਸਾਰੇ ਸਾਡੇ ਤੋਂ ਦੁੱਖ ਜਾਂਦੇ ਰਹਿਣਗੇ। ਬੋਲੇ ਹਾਲੇਲੂਇਆ। ਅਯੂਬ ਨੇ ਕਿੰਨਾ ਵਿਸ਼ਵਾਸ ਰੱਖਿਆ, ਖਰਾ ਤੇ ਸਿੱਧਾ ਬੰਦਾ ਸੀ, ਸੰਪੂਰਨ ਬੰਦਾ ਸੀ। ਔਰ ਵਚਨ ਦੇ ਵਿੱਚ ਲਿਖਿਆ ਆ, ਅਯੂਬ ਦੇ ਉੱਤੇ ਬੜਾ ਦੁੱਖ ਆਇਆ, ਬੜਾ ਕਸ਼ਟ ਆਇਆ, ਪਰ ਵਿਸ਼ਵਾਸ ਦੇ ਵਿੱਚ ਪੱਕਾ ਰਿਹਾ, ਈਮਾਨ ਦੇ ਵਿੱਚ ਪੱਕਾ ਰਿਹਾ।
ਪੱਕੇ ਰਹਿਣਾ ਨਿਹਚਾ ਦੇ ਵਿੱਚ ਬਹੁਤ ਜ਼ਰੂਰੀ ਹੈ। ਔਰ ਜਦੋਂ ਤੁਸੀਂ ਨਿਹਚਾ ਦੇ ਵਿੱਚ ਪੱਕੇ ਰਹੋਗੇ, ਵਿਸ਼ਵਾਸ ਦੇ ਵਿੱਚ ਪੱਕੇ ਰਹੋਗੇ, ਤੇ ਇਹ ਜ਼ਰੂਰੀ ਹੈ ਅਸੀਂ ਸਵਰਗ ਦੇ ਰਾਜ ਵਿੱਚ ਜਾਵਾਂਗੇ। ਤੇ ਜੇ ਆਪਾਂ ਨਿਹਚਾ ਵਿੱਚ ਪੱਕੇ ਨਹੀਂ, ਰਸੂਲਾਂ ਦੇ ਕਰਤੱਵ ਉਹਦੇ ਚਾਰ ਚੌਦਾਂ ਅਧਿਆਇ ਇੱਕੀ ਵਚਨ ਦੇ ਵਿੱਚ ਪ੍ਰਭੂ ਦਾ ਵਚਨ ਕੀ ਕਹਿੰਦਾ ਆ, ਔਰ ਬਾਈ ਵਚਨ ਜਦੋਂ ਸੁਣਦੇ ਆ ਵੀ ਅਸੀਂ ਜਦੋਂ ਸਵਰਗ ਦੇ ਰਾਜ ਵਿੱਚ ਫੇਰ ਹੀ ਵੜ ਸਕਣੇ ਆ ਜੇ ਅਸੀਂ ਨਿਹਚਾ ਵਿੱਚ ਤਗੜੇ ਹੋ ਕੇ ਰਵਾਂਗੇ। ਬੋਲੇ ਹਾਲੇਲੂਇਆ, ਹਾਲੇਲੂਇਆ। ਇੱਧਰ ਨੂੰ ਕਰ ਰਹੇ ਵੀ ਮੂੰਹ ਇੱਧਰ ਕੀ ਇੱਧਰ ਨੂੰ। ਤੋ ਪ੍ਰਭੂ ਦੇ ਕਲਾਮ 'ਚ ਲਿਖਿਆ ਆ, ਬੜੇ ਲੋਕ ਚੜ੍ਹਦੇ ਲਹਿੰਦੇ ਆਉਣਗੇ ਤੇ ਪ੍ਰਭੂ ਯਿਸੂ ਦੇ ਨਾਲ ਬੈਠਣਗੇ। ਇਬਰਾਹਿਮ, ਇਸਾਕ, ਯਾਕੂਬ ਦੇ ਨਾਲ ਰਾਜ ਦੇ ਵਿੱਚ ਬੈਠਣਗੇ। ਹਾਂਜੀ, ਪੜ੍ਹੀਏ ਜੀ ਚੌਦਾਂ ਅਧਿਆਇ ਬਾਈ ਵਚਨ।
ਅਤੇ ਚੇਲਿਆਂ ਦੇ ਮਨਾਂ ਨੂੰ ਤਗੜਾ ਕਰਦੇ ਅਤੇ ਇਹ ਉਪਦੇਸ਼ ਦਿੰਦੇ ਸਨ
ਚੇਲਿਆਂ ਦੇ ਮਨਾਂ ਨੂੰ ਕੀ ਕਰਦੇ ਸੀ ਰੱਬ ਦੇ ਬੰਦੇ? ਤਗੜੇ ਕਰਦੇ ਸੀ ਚੇਲਿਆਂ ਦੇ ਮਨਾਂ ਨੂੰ। ਹਾਂਜੀ,
ਕਿ ਨਿਹਚਾ ਵਿੱਚ ਬਣੇ ਰਹੋ।
ਕਾਹਦੇ ਵਿੱਚ ਬਣ ਕੇ ਰਹੋ?
ਨਿਹਚਾ ਵਿੱਚ।
ਨਿਹਚਾ ਵਾਲੀ ਬੰਦਗੀ ਕਰੋ, ਵਿਸ਼ਵਾਸ ਦੇ ਨਾਲ ਭਰ ਕੇ ਬੰਦਗੀ ਕਰੋ। ਹਾਂਜੀ,
ਅਤੇ ਕਿਹਾ ਕਿ ਅਸੀਂ ਬਹੁਤ ਬਿਪਤਾ ਸਹਿ ਕੇ ਪਰਮੇਸ਼ਰ ਦੇ ਰਾਜ ਵਿੱਚ ਵੜਨਾ ਹੈ।
ਕਿੱਥੇ ਵੜਨਾ ਆ? ਨਿਹਚਾ ਵਿੱਚ ਬਣ ਕੇ ਰਹੋ। ਬਿਪਤਾ ਸਹਿਣੀ ਹੈ, ਕਸ਼ਟ ਸਹਿਣੇ ਪੈਣੇ ਆ, ਲੋਕਾਂ ਦੀਆਂ ਗੱਲਾਂ, ਤਾਨੇ ਮਿਹਣੇ ਸਹਿਣੇ ਪੈਣੇ, ਸਹਿ ਕੇ ਤੇ ਫਿਰ ਅਸੀਂ ਪ੍ਰਭੂ ਦੇ ਰਾਜ ਵਿੱਚ ਵੜਨਾ। ਨਿਹਚਾ ਵਿੱਚ ਬਣੇ ਰਹੋ, ਵਿਸ਼ਵਾਸ ਵਿੱਚ ਬਣੇ ਰਹੋ। ਅੱਜ ਬੜੇ ਲੋਕ ਆਪਣੇ ਵਿਸ਼ਵਾਸ ਤੋਂ ਜਾਂਦੇ ਰਹਿੰਦੇ ਆ, ਥੋੜਾ ਦੁੱਖ ਆ ਜਾਏ, ਕਸ਼ਟ ਆ ਜਾਏ, ਪਰ ਝੱਲਦੇ ਨਹੀਂ। ਪ੍ਰਭੂ ਦਾ ਵਚਨ ਕਹਿੰਦਾ ਆ ਅਸੀਂ ਬਹੁਤ ਬਿਪਤਾ ਸਹਿ ਕੇ ਪਰਮੇਸ਼ਵਰ ਦੇ ਰਾਜ ਵਿੱਚ ਵੜਨਾ ਹੈ। ਪ੍ਰਭੂ ਦੇ ਰਾਜ ਵਿੱਚ ਫੇਰ ਹੀ ਆਪਾਂ ਵੜਾਂਗੇ ਜਦੋਂ ਅਸੀਂ ਕਸ਼ਟ ਸਹਿ ਕੇ। ਪਤਾ ਫੇਰ ਲੱਗਦਾ ਆ ਜਦੋਂ ਸਾਡੇ ਜੀਵਨ 'ਚ ਕਸ਼ਟ ਦੁੱਖ ਆਉਣ ਔਰ ਉਹਨਾਂ ਦੇ ਵਿੱਚ ਅਸੀਂ ਆਪਣੇ ਈਮਾਨ ਵਿੱਚ ਤਗੜੇ ਰਹੀਏ, ਭਰੋਸੇ ਵਿੱਚ ਬਣ ਕੇ ਰਹੀਏ। ਇਸ ਕਰਕੇ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਨਿਹਚਾ ਵਿੱਚ ਤਗੜੇ ਰਹੋ, ਫਿਰ ਆਪਾਂ ਪਰਮੇਸ਼ਵਰ ਦੇ ਰਾਜ ਵਿੱਚ ਵੜਨਾ ਆ ਬਿਪਤਾ ਸਹਿ ਕੇ। ਔਰ ਅਯੂਬ ਉੱਤੇ ਬੜਾ ਦੁੱਖ, ਅਯੂਬ ਉੱਤੇ ਬੜਾ ਕਸ਼ਟ ਆਇਆ, ਅਯੂਬ ਉੱਤੇ ਬੜੇ ਖੌਫਨਾਕ ਹਨੇਰੀ ਆਈ, ਪੁੱਤਰ ਧੀਆਂ ਸਭ ਕੁਝ ਜਾਂਦਾ ਰਿਹਾ, ਮਾਲ ਧਨ ਜਾਂਦਾ ਰਿਹਾ। ਪਤਨੀ ਉਹਦੀ ਕਹਿਣ ਲੱਗੀ, ਫਟਕਾਰ ਦੇ ਐਸੇ ਰੱਬ ਨੂੰ ਛੱਡ ਦੇ। ਪਰ ਕਹਿੰਦਾ ਤੂੰ ਝੱਲੀਆਂ ਤੀਵੀਆਂ ਦੇ ਵਿੱਚੋਂ ਤੀਵੀਂ ਆ, ਚੰਗਾ ਚੰਗਾ ਲੈ ਲੈਣੇ ਆ, ਪਰ ਜਦੋਂ ਹੁਣ ਦੁੱਖ ਪਿਆ ਆ ਤੇ ਝੱਲਦੇ ਨਹੀਂ। ਪਰ ਅਯੂਬ ਨੇ ਸਾਰਾ ਦੁੱਖ ਝੱਲਿਆ ਤੇ ਖੁਦਾ ਨੇ ਦੂਣੀ ਬਰਕਤ ਦਿੱਤੀ ਹੈ। ਬੋਲੇ ਹਾਲੇਲੂਇਆ। ਅੱਜ ਅਯੂਬ ਦਾ ਅੱਜ ਤਿੱਕਰ ਨਾਂ ਜਿਹੜਾ ਬਰਕਰਾਰ ਆ, ਔਰ ਵਚਨ ਦੇ ਵਿੱਚ ਲਿਖਿਆ ਆ, ਜਿਹੜੇ ਪਰਮੇਸ਼ਵਰ ਦੇ ਹਿੱਸਿਆਂ ਉੱਤੇ ਚੱਲਦੇ ਆ ਉਹ ਸਦਾ ਤਿੱਕਰ ਕਾਇਮ ਰਹਿੰਦੇ ਆ,
ਰਾਜ ਵੀ ਪਾ ਲੈਂਦੇ।
ਸਦਾ ਸਦਾ ਲਈ ਕਾਇਮ। ਅਜੇ ਔਰ ਬਹੁਤ ਫਜ਼ਲ ਦੇ ਦੁਆਰਾ ਅੱਜ ਤੋਂ ਬਹੁਤ ਚਿਰ ਅਯੂਬ ਨੇ ਇਹ ਦੁੱਖ ਝੱਲਿਆ ਹੈ ਥੋੜੇ ਸਮੇਂ ਲਈ, ਪਰ ਉਹਦਾ ਨਾਂ ਸਦਾ ਸਦਾ ਲਈ ਕਾਇਮ ਰਹਿਣਾ ਔਰ ਬਹੁਤ ਮਹਾਨ ਪਰਮੇਸ਼ਵਰ ਦਾ ਸੰਤ ਬਣਿਆ। ਗੌਰ ਕਰੀਏ, ਪ੍ਰਭੂ ਦੇ ਕਲਾਮ ਵਿੱਚ ਲਿਖਿਆ, ਨਿਹਚਾ ਦੇ ਵਿੱਚ ਬਣੇ ਰਹੋ। ਨਿਹਚਾ ਦੇ ਵਿੱਚ ਆਪਾਂ ਤਗੜੇ ਰਹੀਏ, ਵਿਸ਼ਵਾਸ ਦੇ ਵਿੱਚ ਤਗੜੇ ਰਹੀਏ। ਜਦੋਂ ਵਿਸ਼ਵਾਸ ਵਿੱਚ ਆਪਾਂ ਤਗੜੇ ਰਵਾਂਗੇ ਤੇ ਪਰਮੇਸ਼ਵਰ ਦੇ ਰਾਜ ਦੇ ਵਿੱਚ ਪਹੁੰਚਾਂਗੇ। ਵਿਸ਼ਵਾਸ ਤੋਂ ਬਿਨਾਂ, ਨਿਹਚਾ ਤੋਂ ਬਿਨਾਂ ਕੋਈ ਵੀ ਪਰਮੇਸ਼ਵਰ ਦੇ ਰਾਜ ਵਿੱਚ ਨਹੀਂ ਜਾ ਸਕਦਾ। ਜਦੋਂ ਵਿਸ਼ਵਾਸ ਹੋਵੇਗਾ, ਔਰ ਬਾਈਬਲ ਵਿੱਚ ਲਿਖਿਆ ਆ, ਚੁਣੇ ਹੋਏ ਲੋਕ ਵੀ ਨਿਹਚਾ ਤੋਂ ਖੁੰਝ ਸਕਦੇ ਅੰਤ ਦੇ ਦਿਨਾਂ ਦੇ ਵਿੱਚ। ਅੱਜ ਜਦੋਂ ਤੁਸੀਂ ਮੱਤੀ ਦੀ ਅੰਜੀਲ ਚੌਵੀ ਅਧਿਆਇ ਉਹਦਾ ਬਾਈ ਵਚਨ ਪੜ੍ਹੋਗੇ ਤੇ ਉੱਥੇ ਵਚਨ ਦੇ ਵਿੱਚ ਲਿਖਿਆ, ਉਹਨਾਂ ਦੇ ਦਿਨਾਂ, ਅੰਤ ਦੇ ਦਿਨਾਂ ਦੇ ਵਿੱਚ ਬੜੇ ਝੂਠੇ ਮਸੀਹ, ਝੂਠੇ ਨਬੀ ਖੜੇ ਹੋਣਗੇ। ਝੂਠੇ ਮਸੀਹ, ਝੂਠੇ ਨਬੀ ਖੜੇ ਹੋਣਗੇ ਤੇ ਕੀ ਕਰਨਗੇ? ਉਹ ਵੱਡੇ ਵੱਡੇ ਚਮਤਕਾਰ ਕਰਨਗੇ, ਹੋ ਸਕੇ ਤੇ ਚੁਣੇ ਹੋਇਆਂ ਨੂੰ ਵੀ ਭਰਮਾਂ ਦੇ ਵਿੱਚ ਪਾ ਜਾਣ। ਅੱਜ ਬੜੇ ਲੋਕ ਚਮਤਕਾਰ ਵੇਖ ਵੇਖ ਕੇ ਆਪਣੇ ਵਿਸ਼ਵਾਸ ਦੇ ਵਿੱਚੋਂ ਡੋਲ ਜਾਂਦੇ ਆ। ਭਵਿੱਖਬਾਣੀਆਂ ਦੱਸਦੇ ਆ ਲੋਕ, ਸੁਣ ਸੁਣਨ ਡੈ ਪੈਂਦੇ ਆ ਜਿਹੜੇ ਉਹ ਲੋਕ ਇਸ ਕਲਾਮ ਨੂੰ ਭੁੱਲ ਜਾਂਦੇ ਆ ਵੀ ਅੰਤ ਦੇ ਦਿਨਾਂ ਦੇ ਵਿੱਚ ਝੂਠੇ ਮਸੀਹ, ਝੂਠੇ ਨਬੀ ਉੱਠਣਗੇ, ਜਿਹੜੇ ਵੱਡੇ ਵੱਡੇ ਕੰਮ, ਚਿੰਨ੍ਹ ਚਮਤਕਾਰ ਕਰਨਗੇ। ਹੋ ਸਕੇ ਤੇ ਚੁਣੇ ਹੋਏ ਲੋਕ ਵੀ ਭੁਲਾਵਿਆਂ 'ਚ ਪੈ ਜਾਣਗੇ, ਭੁਲਾਵਿਆਂ 'ਚ ਪੈ ਜਾਣਗੇ ਤੇ ਉਹ ਪਰਮੇਸ਼ਵਰ ਦੇ ਰਾਜ ਤੋਂ, ਪਰਮੇਸ਼ਵਰ ਦੇ ਜਲਾਲ ਤੋਂ ਰਹਿ ਜਾਣਗੇ।
ਪਰਮੇਸ਼ਵਰ ਦੇ ਪ੍ਰਕਾਸ਼ ਤੋਂ ਰਹਿ ਜਾਣਗੇ। ਇਸ ਕਰਕੇ ਗੌਰ ਕਰੀਏ, ਅਸੀਂ ਉਹਨਾਂ ਨੂੰ ਰੱਬ ਦੇ ਨਾਮ ਮੰਨੀਏ ਜਿਹੜੇ ਵੱਡੇ ਵੱਡੇ ਚਮਤਕਾਰ, ਵੱਡੇ ਵੱਡੇ ਚਿੰਨ੍ਹ ਵਿਖਾਲਦੇ ਆ, ਤੇ ਅਸੀਂ ਕਹਿੰਦੇ ਆ, ਅਸੀਂ ਝੱਟ ਉਹਨਾਂ ਦੇ ਮਗਰ ਲੱਗ ਜਾਂਦੇ ਆ। ਸਾਡੇ ਦਿਲ ਦੀਆਂ ਗੱਲਾਂ ਕੋਈ ਦੱਸਦੇ ਆ, ਕਹਿੰਦੇ ਨੇ ਵੀ ਰੱਬ ਦੀਆਂ ਗੱਲਾਂ ਹੈ। ਆਪਣੀ ਬੰਦਗੀ ਨੂੰ ਨਹੀਂ ਅਸੀਂ ਦੇਖਦੇ, ਆਪਣੀ ਇਬਾਦਤ ਨੂੰ ਨਹੀਂ ਦੇਖਦੇ, ਪਰ ਅਸੀਂ ਕੀ ਕਰਦੇ ਹਾਂ? ਝੱਟ ਹਰ ਇੱਕ ਦੇ ਮਗਰ ਲੱਗ ਜਾਂਦੇ ਹਾਂ, ਹਰ ਇੱਕ ਦੇ ਅਗਾੜੀ ਸਿਰ ਡਾ ਦਿੰਦੇ ਹਾਂ ਵੀ ਲਓ ਜੀ, ਕਰੋ ਸਾਡੇ ਵਾਸਤੇ ਦੁਆ। ਅਸੀਂ ਹਰ ਇੱਕ ਨੂੰ ਦੁੱਖ ਦੱਸਣ ਲੱਗ ਪੈਂਦੇ ਹਾਂ। ਪਰ ਬਾਈਬਲ ਦੇ ਵਿੱਚ ਲਿਖਿਆ, ਹਰੇਕ ਆਤਮਾ ਦੇ ਉੱਤੇ ਵਿਸ਼ਵਾਸ ਨਾ ਕਦੋਂ ਕਰੋ, ਸਗੋਂ ਆਤਮਾ ਨੂੰ ਕੀ ਕਰੋ? ਪਰਖੋ। ਕੀ ਕਰੋ? ਆਤਮਾ ਨੂੰ, ਸੰਤਾਂ ਨੂੰ ਪਰਖੋ, ਸੇਵਕਾਂ ਨੂੰ ਪਰਖੋ। ਬਾਈਬਲ ਵਿੱਚ ਲਿਖਿਆ, ਉਹ ਭੇਡਾਂ ਦੇ ਭੇਸ ਵਿੱਚ ਆਉਂਦੇ ਨੇ ਤੇ ਅੰਦਰੋਂ ਪਾੜਨ ਵਾਲੇ ਬਘਿਆੜ ਹੁੰਦੇ ਨੇ, ਜਿਹੜੇ ਕੀ ਕਰਨਗੇ? ਸਵਰਗ ਤੋਂ ਬੰਦੇ ਨੂੰ ਰਹਿਣ ਰੱਖ ਲੈਣਗੇ। ਨਾ ਉਹ ਵੜਦੇ ਆ ਤੇ ਨਾ ਵੜਨ ਵਾਲਿਆਂ ਨੂੰ ਵੜਨ ਦੇਣਾ ਹੀ ਆ। ਅੱਜ ਬਹੁਤ ਝੂਠੀਆਂ ਗੱਲਾਂ ਕਰ ਕਰਕੇ ਅੱਜ ਤੁਸੀਂ ਆਹ ਬਾਬੇ ਮੰਗਣ ਵਾਲੇ ਆਉਂਦੇ ਆ, ਉਹਨਾਂ ਮਾਲਾ ਪਾਈਆਂ ਹੁੰਦੀਆਂ ਤੇ ਉਹ ਵੀ ਉਹਨਾਂ ਕੋਲ ਤਜਰਬਾ ਇੰਨਾ ਹੁੰਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਆ ਜਾਣਗੇ। ਆ ਮੈਨੂੰ ਪਿੱਛੇ ਥੋੜੇ ਸਮਾਂ ਹੋਇਆ ਆ, ਇੱਕ ਭੈਣ ਰੋ ਰੋ ਕੇ ਗੱਲਾਂ ਦੱਸੇ ਕਿ ਕੋਈ ਆ ਗਿਆ ਬਾਬਾ ਸਾਧ ਕੋਈ, ਤੇ ਉਹਨੇ ਆ ਕੇ ਉਹ ਗੱਲਾਂ ਹੀ ਤਜਰਬੇ ਨਾਲ ਇਹੋ ਜਿਹੀਆਂ ਦੱਸਦੀ ਜਿਹੜੇ ਘਰਾਂ ਦੇ ਵਿੱਚ ਹੋਈਆਂ ਹੋਣ। ਇਸੇ ਤਰ੍ਹਾਂ ਹੀ ਅੱਜ ਕੱਲ੍ਹ ਯਿਸੂ ਦਾ ਨਾਮ ਲੈ ਕੇ ਲੋਕ ਕਰਨ ਲੱਗ ਪਏ ਆ। ਇਸੇ ਕਰਕੇ ਪ੍ਰਭੂ ਦੇ ਪ੍ਰਭੂ ਯਿਸੂ ਨੇ ਬਹੁਤ ਚਿਰ ਪਹਿਲਾਂ ਹੀ ਭਵਿੱਖਬਾਣੀ ਕੀਤੀ ਵੀ ਅੰਤ ਦੇ ਸਮੇਂ ਦੇ ਵਿੱਚ ਹੋਵੇਗਾ। ਮੱਤੀ ਦੀ ਅੰਜੀਲ ਔਰ ਸੱਤ ਅਧਿਆਇ, ਮੱਤੀ ਦੀ ਸੱਤ ਅਧਿਆਇ ਇੱਕੀ ਵਚਨ ਪੜ੍ਹੀਏ। ਔਰ ਕੀ ਹੋਵੇਗਾ? ਔਰ ਇਸ ਤਰ੍ਹਾਂ ਦੇ ਲੋਕ ਆਉਣਗੇ ਬਾਬਿਆਂ ਦੀ ਤਰ੍ਹਾਂ, ਜਿਹੜੇ ਯਿਸੂ ਦਾ ਨਾਮ ਲੈਣਗੇ ਪਰ ਕੀ ਕਰਨਗੇ? ਪੜ੍ਹੀਏ।
ਨਾ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਹੈ
ਨਾ ਕਿ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਆ
ਸਵਰਗ ਰਾਜ ਵਿੱਚ ਵੜੇਗਾ।
ਉਹ ਪ੍ਰਭੂ ਪ੍ਰਭੂ ਨਾਮ ਲੈਣ ਵਾਲਿਆਂ ਦੇ ਕੋਲੋਂ ਐਵੇਂ ਨਾ ਡਰੀ ਜਾਓ ਵੀ ਪ੍ਰਭੂ ਦਾ ਨਾਮ ਲੈਂਦੇ ਆ ਪਤਾ ਨਹੀਂ ਇਹਨਾਂ ਕੀ ਕਹਿ ਦੇਣਾ। ਡਰੋ ਨਾ, ਕੁਛ ਨਹੀਂ ਕਰਦੇ ਲੱਗੇ। ਕੋਈ ਅਗੰਮ ਵਾਕ ਕਰਕੇ ਤੁਹਾਡੇ ਉੱਤੇ ਤੁਹਾਨੂੰ ਕੁਝ ਕਰ ਨਹੀਂ ਸਕਦੇ। ਜਦੋਂ ਉਹਦੀ ਕਿਰਪਾ ਹੋਵੇਗੀ ਤੇ ਕੋਈ ਵੀ ਸਾਡੇ ਵਿਰੁੱਧ ਨਹੀਂ ਹੋਏਗਾ। ਬੋਲੇ ਹਾਲੇਲੂਇਆ। ਬਹੁਤੇ ਲੋਕ ਅਨੇਕ ਕਹਿਣਗੇ ਪ੍ਰਭੂ ਪ੍ਰਭੂ, ਉਹ ਸਵਰਗ ਦੇ ਰਾਜ ਵਿੱਚ ਨਹੀਂ ਜਾਣਗੇ। ਹਾਂਜੀ।
ਬਲਕਿ ਉਹ ਜੋ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ।
ਅੱਜ ਪਰਮੇਸ਼ਵਰ ਯਿਸੂ ਦੀ ਮਰਜ਼ੀ ਨੂੰ ਨਹੀਂ ਲੋਕ ਜਾਣਦੇ, ਅੱਜ ਆਪਣੇ ਮਗਰ ਬਹੁਤਾ ਲਾਉਂਦੇ ਆ। ਅੱਜ ਪ੍ਰਚਾਰ ਕਰਨਗੇ ਤੇ ਆਪਣੀਆਂ ਗੱਲਾਂ ਪਹਿਲਾਂ ਦੱਸੀ ਜਾਣਗੇ, ਯਿਸੂ ਦੀਆਂ ਗੱਲਾਂ ਘੱਟ ਦੱਸਦੇ ਆ, ਬਹੁਤੀਆਂ ਕਿਹਦੀਆਂ ਗੱਲਾਂ ਦੱਸਦੇ ਆ? ਆਪਣੀਆਂ ਗੱਲਾਂ ਦੱਸਦੇ ਆ। ਆ ਵੀ ਮੈਂ, ਆ ਵੀ ਮੈਂ ਕੀਤਾ, ਆ ਵੀ ਹੋ ਗਿਆ, ਮੈਂ ਉੱਥੇ ਗਿਆ, ਮੈਂ ਗਿਆ। ਯਿਸੂ ਗਿਆ ਤੇ ਸਾਰਾ ਕੁਝ ਠੀਕ ਹੁੰਦਾ। ਇਸ ਕਰਕੇ ਉਹਦੀ ਮਰਜ਼ੀ ਅੱਗੇ ਨਹੀਂ ਰੱਖਦੇ, ਕਿਹਦੀ ਮਰਜ਼ੀ ਰੱਖਦੇ ਆ? ਆਪਣੇ ਬਾਰੇ ਜ਼ਿਆਦਾ। ਅੱਜ ਜਿਹੜੇ ਉਹਨਾਂ ਦੇ ਮਗਰ ਲੱਗੇ ਹੁੰਦੇ ਆ, ਉਹ ਵੀ ਕਿਹਦੀਆਂ ਗੱਲਾਂ ਦੱਸਦੇ ਆ? ਉਹ ਵੀ ਉਹਨਾਂ ਦੀਆਂ ਹੀ। ਯਿਸੂ ਦੀਆਂ ਗੱਲਾਂ ਘੱਟ ਦੱਸਦੇ ਆ, ਬਹੁਤੇ ਜਿਨ੍ਹਾਂ ਕੋਲੋਂ ਜਾਂਦੇ ਆ ਉਹਨਾਂ ਦੀਆਂ ਗੱਲਾਂ ਦੱਸਦੇ ਆ, ਯਿਸੂ ਦੀਆਂ ਗੱਲਾਂ। ਇਸ ਕਰਕੇ ਯਿਸੂ ਦੀਆਂ ਗੱਲਾਂ ਕਰਿਆ ਕਰੋ। ਬੋਲੇ ਹਾਲੇਲੂਇਆ। ਪੜ੍ਹੀਏ ਅੱਗੇ ਕੀ ਕਲਾਮ ਵਿੱਚ ਲਿਖਿਆ।
ਉਸ ਦਿਨ ਅਨੇਕ ਮੈਨੂੰ ਆਖਣਗੇ,
ਉਸ ਦਿਨ ਅਨੇਕ ਮੈਨੂੰ ਕਹਿਣਗੇ,
ਹੇ ਪ੍ਰਭੂ, ਹੇ ਪ੍ਰਭੂ,
ਹੇ ਪ੍ਰਭੂ, ਹੇ ਪ੍ਰਭੂ,
ਕੀ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ,
ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ।
ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ,
ਉਹ ਕਹਿਣਗੇ, ਪ੍ਰਭੂ ਜੀ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ। ਅੰਤ ਦੇ ਦਿਨ ਦੇ ਵਿੱਚ ਯਿਸੂ ਸਾਹਮਣੇ ਬੈਠਾ ਹੈਗਾ ਤਖਤ ਉੱਤੇ। ਉਹ ਕਹਿਣਗੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ, ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤੇ। ਹਾਂਜੀ।
ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀਆਂ।
ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀਆਂ ਸੀ।
ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ
ਯਿਸੂ ਕਹਿੰਦਾ ਮੈਂ ਸਾਫ਼ ਇਹ ਗੱਲ ਕਹਿ ਦਾਂਗਾ
ਕਿ ਮੈਂ ਤੁਹਾਨੂੰ ਕਦੇ ਨਹੀਂ ਜਾਣਿਆ।
ਕਹਿੰਦਾ ਮੈਂ ਤੁਹਾਨੂੰ ਜਾਣਦਾ ਹੀ ਨਹੀਂ।
ਹੇ ਬੁਰਿਆਰੋ, ਮੇਰੇ ਕੋਲੋਂ ਚਲੇ ਜਾਓ।
ਹੇ ਬੁਰਿਆਰੋ, ਮੇਰੇ ਕੋਲੋਂ ਚਲੇ ਜਾਓ। ਇਹ ਚਿੰਨ੍ਹ ਚਮਤਕਾਰ ਕਰਦੇ ਜਿਹੜੇ ਸਿਰਫ ਆਪਣੇ ਆਪ ਨੂੰ ਅਗਾੜੀ ਰੱਖਿਆ ਹੋਇਆ ਹੈ। ਯਿਸੂ ਕਹਿੰਦਾ ਮੈਂ ਉਹਨਾਂ ਨੂੰ ਜਾਣਦਾ ਹੀ ਨਹੀਂ। ਇਸ ਕਰਕੇ ਆਪਣੇ ਵਿਸ਼ਵਾਸ ਵਿੱਚ ਤਗੜੇ ਹੋਈਏ। ਅੱਜ ਅੰਤ ਦੇ ਦਿਨਾਂ ਆ ਦਿਨ ਆ ਤੇ ਅੱਜ ਚੁਣੇ ਹੋਏ ਲੋਕ ਵੀ ਜਿਹੜੇ ਆ ਸਿੱਧੇ ਰਾਹ ਨੂੰ ਨਹੀਂ ਜਾ ਰਹੇ, ਜਾਂ ਉਹ ਆਪਣੇ ਪੈਰਾਂ ਦੇ ਉੱਤੇ ਖੜ ਨਹੀਂ ਰਹੇ, ਉਹ ਕੀ ਡਿੱਗੀ ਜਾਣ ਡਏ ਆ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਉਹਨਾਂ ਦਾ ਵਿਸ਼ਵਾਸ ਨਹੀਂ ਰਹਿੰਦਾ। ਈਮਾਨ ਰਹਿਣ ਵਾਲੇ, ਜਿਨ੍ਹਾਂ ਦਾ ਈਮਾਨ ਹੋਵੇਗਾ ਉਹ ਸਦਾ ਤੀਕਰ ਕਾਇਮ ਰਹਿਣਗੇ, ਉਹ ਸਦਾ ਤੀਕਰ ਮੁਬਾਰਕ ਰਹਿਣਗੇ। ਬੋਲੇ ਹਾਲੇਲੂਇਆ। ਇਸ ਕਰਕੇ ਵਿਸ਼ਵਾਸੀਓ, ਅੱਜ ਆਪਣੇ ਪ੍ਰਭੂ ਦੇ ਉੱਤੇ ਵਿਸ਼ਵਾਸ ਕਰੋ, ਅੱਜ ਆਪਣੇ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਕਰੋ। ਵਿਸ਼ਵਾਸ ਕਰਨ ਵਾਲੇ ਲੋਕ ਉਹ ਸਵਰਗ ਦੇ ਰਾਜ ਵਿੱਚ ਜਾਣਗੇ। ਤੇ ਜਿਹੜੇ ਜਿਨ੍ਹਾਂ ਦੇ ਪੈਰ ਟਿਕਦੇ ਨਹੀਂ, ਜਿਹੜੇ ਖਲੋਂਦੇ ਨਹੀਂ, ਵਿਸ਼ਵਾਸ ਦੇ ਨਾਲ ਬੰਦਗੀ ਨਹੀਂ ਕਰਦੇ, ਉਹ ਨਾ ਆਰ ਦੇ ਨਾ ਪਾਰ ਦੇ, ਉਹ ਕਿਸੇ ਪਾਸੇ ਜੋਗੇ ਨਹੀਂ ਰਹਿਣਗੇ। ਇਸ ਕਰਕੇ ਆਪਣੇ ਵਿਸ਼ਵਾਸ ਵਿੱਚ ਕਾਇਮ ਰਹੀਏ।